थे ਜਗਬੀ ਧਨਕਬੀਰ ਮੇਰੇ ਬਹੁਤ ਹੀ ਸਰਕਾਰ ਦੇ ਸਾਥੀਓ ਮੈਂ ਤੁਹਾਨੂੰ ਅੱਜ ਜਿਹੜੀ ਗੱਲਬਾਤ ਹਨਾ ਜਿਹੜਾ ਇੱਕ ਮੁੱਦਾ ਡਿਸਕਸ ਕਰਨਾ ਚਾਹਨਾ ਉਹ ਬਹੁਤ ਹੀ ਅਹਿਮ ਹੈ ਕਿਉਂਕਿ ਹੁਣੇ ਹੀ ਰੀਸੈਂਟਲੀ ਪੰਜਾਬ ਸਰਕਾਰ ਭਗਵੰਤ ਸਿੰਘ ਸਰਕਾਰ ਨੇ ਇੱਕ ਕਾਨੂੰਨ ਜਿਹੜਾ ਵਿਧਾਨ ਸਭਾ ਵਿੱਚ ਪਾਸ ਕੀਤਾ ਜਾਂਦਾ ਹੈ ਇਦੇ ਵਿੱਚ ਉਹਨਾਂ ਨੇ ਬੇਅਦਬੀ ਜਿਹੜੀ ਜਿਹੜਾ ਵੀ ਬੇਅਦਬੀ ਕਰਦਾ ਉਹਦਾ ਉਹਨਾਂ ਨੇ ਇੱਕ ਜਿਹੜਾ ਕਾਨੂੰਨ ਜਿਹੜਾ ਉਹ ਲੈ ਕੇ ਉਹਨਾਂ ਨੇ ਜਾਂਦਾ ਵੈ ਪਰ ਉਹਦੇ ਵਿੱਚ ਇੱਕ ਮੰਦ ਭਾਗੀ ਇਹ ਕਹਿ ਸਕਦੇ ਆ ਆ ਦਲਤਾ ਵਾਸਤੇ ਜਿਹਦੇ ਵਿੱਚ ਉਹਨਾਂ ਨੇ ਹਿੰਦੂ ਸਿੱਖ ਮੁਸਲਮਾਨ ਈਸਾਈ ਇਹਨਾਂ ਦੇ ਜਿਹੜੇ ਗ੍ਰੰਥ ਨੇ ਅਸੀਂ ਕਿਸੇ ਨੂੰ ਕੋਈ ਕਿਸੇ ਵੀ ਧਰਮ ਨੂੰ ਕੋਈ ਮਾਰਾ ਨਹੀਂ ਕਹਿੰਦੇ ਵੇ ਚੰਗੀ ਗੱਲ ਆ ਕਿਉਂਕਿ ਬੇਅਦਬੀ ਜਿਹੜੀ ਇਸ ਧਰਮ ਦਾ ਧਰਮ ਹੈ ਜਿਹਦਾ ਵੀ ਉਹਨੂੰ ਅਗਰ ਉਹਨਾਂ ਨੂੰ ਉਹਨਾਂ ਦੇ ਗ੍ਰੰਥਾ ਜੀ ਨਾਲ ਉਹਨਾਂ ਦੇ ਗੁਰੂਆਂ ਨਾਲ ਉਹਨਾਂ ਦੇ ਗ੍ਰੰਥਾ ਦੇ ਨਾਲ ਅਗਰ ਕੋਈ ਬੇਅਦਬੀ ਕਰਦਾ ਤੇ ਉਹ ਬਹੁਤ ਮਾੜੀ ਗੱਲ ਆ ਬਹੁਤ ਵੱਡੀ ਸੇਸ ਪਹੁੰਚਦੀ ਏ ਪਰ ਉਹਦੇ ਵਿੱਚ ਦਲਿਤ ਸਮਾਜ ਦੇ ਚਾਇਓ ਕਬੀਰ ਪੱਥੀ ਸਮਾਜ ਆ ਸਾਡੇ ਤੰਤ ਸਾਧਗੁਰੂ ਬੀ ਮਹਾਰਾਜ ਜੀ ਉਹਨਾਂ ਦੇ ਕਬੀਰ ਬੀਜਗ ਜੀ ਜਾਂ ਗੁਰੂ ਰਵੀਦਾਸ ਜੀ ਦੇ ਜਾਂ ਭਗਵਾਨ ਵਾਲਮੀਕ ਜੀ ਦੇ ਇਹਨਾਂ ਦੇ ਜਿਹੜੇ ਗ੍ਰੰਥ ਨੇ ਇਹ ਪਵਿੱਤਰ ਗ੍ਰੰਥ ਨੇ ਉਹਨਾਂ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਸਿਰਫ ਤੰਤ ਸਾਧਗੁਰੂ ਗੁਰਨ ਸਾਹਿਬ ਜੀ ਸਾਡੇ ਬਹੁਤ ਹੀ ਆਪਣਾ ਭਗਵਦ ਗੀਤਾ ਜੀ ਕੁਰਾਨ ਦੀ ਔਰ ਬਾਈਬਲ ਇਹਨਾਂ ਦਾ ਉਹਨਾਂ ਜ਼ਿਕਰ ਕੀਤਾ ਕਿ ਇਹਨਾਂ ਉਤੇ ਕੋਈ ਬੇਅਦਬੀ ਕੀਤੀ ਜਾਂਦੀ ਹੈ ਤਾਂ ਉਹਨਾਂ ਉਤੇ ਸਖਤ ਐਕਸ਼ਨ ਲਿਆ ਜਾਏਗਾ। ਪ੍ਰਸ਼ਾਸਨ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਅਗਰ ਭੰਤ ਸਤਗੁਰ ਕਬੀਰ ਮਹਾਰਾਜ ਦੇ ਜਿਹੜਾ ਗ੍ਰੰਥ ਹੈ ਕਬੀਰ ਗ੍ਰੰਥ ਜੀ ਅਗਰ ਭਗਵਾਨ ਵਾਲਮੀਕ ਜੀ ਦੇ ਗ੍ਰੰਥ ਜੀ ਜਾਂ ਗੁਰ ਰਵਿਦਾਸ ਦੇ ਅਗਰੇ ਗ੍ਰੰਥ ਜੀ ਦਾ ਜੀ ਕੋਈ ਬੇਅਦਬੀ ਕੀਤੀ ਜਾਂਦੀ ਹੈ ਪਾਂ ਉਹਦਾ ਵੀ ਜਿਹੜਾ ਵਾ ਉਹ ਉਸ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਜਾਏ। ਔਰ ਅਸੀਂ ਇਸ ਬਾਬਤ ਅਸੀਂ ਇਹਨਾਂ ਦੇ ਜਿਹੜਾ ਉਹਨਾਂ ਦੀ ਇੱਕ ਕਮੇਟੀ ਬਣਾਈ ਜਿਨ੍ਹਾਂ ਦੇ ਚੇਅਰਮੈਨ ਜਿਹੜੇ ਨੇ ਉਹ ਨਿੱਜੇ ਸਾਹਿਬ ਨੇ ਔਰ ਅਸੀਂ ਇੱਕ ਆਪਣੇ ਸਾਥੀਆਂ ਨੂੰ ਲੈ ਕੇ ਨਿੱਜੇ ਸਾਹਿਬ ਨੂੰ ਵੀ ਇਸ ਬਾਬਤ ਵਿੱਚ ਮਿਲਾਂਗੇ ਪਰ ਮੈਂ ਇਸ ਵੀਡੀਓ ਰਾਹੀਂ ਵੀ ਸਰਕਾਰ ਨੂੰ ਇਹ ਦੱਸਣਾ ਚਾਹਨਾ ਇਹਦੇ ਵਿੱਚ ਜਿਹੜੇ ਨੇ ਦਲਿਤ ਸਮਾਜ ਦੇ ਜਿਹੜੇ ਰਹਿਬਰ ਹੈ ਉਹਨਾਂ ਦੇ ਗ੍ਰੰਥਾਂ ਨੂੰ ਜਿਹੜਾ ਵਾ ਉਹ ਜਰੂਰ ਸ਼ਾਮਲ ਕੀਤਾ ਜਾਵੇ ਤਾਂ ਜੋ ਵਸੀ ਵੀ ਜਿਹੜਾ ਬਰਾਬਰ ਦਾ ਜਿਹੜਾ ਆਪਾਂ ਦਗਾ ਜਰਾ ਉਹ ਲੈ ਸਕੀਏ ਜੈਕਬੀਰ ਧਨਕਬੀਰ